ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗਾ ਹੈ ਜੀ ਸ਼ੁੱਕਰਵਾਰ ਤੇ ਆਪਾਂ ਨੇ ਜਾਣਾ ਸੀਗਾ ਬਾਜ਼ਾਰ, ਕਿਉਂਕਿ ਗਣੇਸ਼ ਜੀ ਦੀ ਆਪਾਂ ਨੇ ਪੂਜਾ ਕਰਨੀ ਹੈ ਜੀ। ਆਪਾਂ ਨੇ ਗਣੇਸ਼ ਜੀ ਲੈ ਕੇ ਆਉਣੇ ਨੇ ਜੀ। ਤੇ ਲਓ ਜੀ, ਸਾਰੇ ਆਪਾਂ ਨੇ ਘਰ ਦੀ ਸਾਫ ਸਫਾਈ ਕਰਤੀ, ਬਾਬਾ ਜੀ ਦੀ ਵੀ ਕਰਤੀ ਤੇ ਮੈਂ ਇੱਧਰ ਤਿਆਰ ਹੋ ਗਈ ਸੀਗੀ ਤੇ ਬਾਹਰ ਆ ਗਈ ਬਾਰਿਸ਼। ਤੇ ਲਓ ਜੀ, ਇੱਕ ਵਾਰੀ ਬਾਹਰ ਦਾ ਵਿਊ ਚੈੱਕ ਕਰੋ ਜੀ। ਤੇ ਲਓ ਜੀ, ਦੇਖੋ ਇੱਧਰ ਬਾਰਿਸ਼ ਕਿੰਨੀ ਆ ਗਈ ਇੱਕਦਮ। ਮੈਂ ਤਿਆਰ ਹੋਈ ਸੀਗੀ ਤੇ ਲਓ ਜੀ, ਸਾਰੇ ਜਣੇ ਇੱਧਰ ਆ ਵੀ ਗਏ। ਇੱਧਰ ਬੱਚੇ ਕਾਲਜ ਸਕੂਲ ਤੋਂ ਆ ਗਏ ਤੇ ਆਪਾਂ ਨੇ ਧੋਏ ਹੋਏ ਸੀਗੇ ਕੱਪੜੇ ਬਹੁਤ ਸਾਰੇ ਤੇ ਮੈਂ ਸਾਰੇ ਕੱਪੜੇ ਅੰਦਰ ਹੀ ਫੈਲਾ ਤੇ। ਤੇ ਹੁਣ ਇਹਨਾਂ ਨੂੰ ਆਪਾਂ ਲਾਵਾਂਗੇ ਪੱਖਾ। ਤੇ ਲਓ ਜੀ, ਵੀਡੀਓ ਦੇ ਵਿੱਚ ਬਣੇ ਰਹੋ, ਤੁਹਾਨੂੰ ਅੱਜ ਆਪਣੇ ਸ਼ਹਿਰ ਦਾ ਵਿਊ ਦਊਂਗੀ ਜੀ, ਬਾਜ਼ਾਰ ਦਾ। ਤੇ ਆ ਜਾਓ ਮੇਰੇ ਨਾਲ ਫਿਰ। ਤੇ ਲਓ ਜੀ, ਇੱਧਰ ਆਪਾਂ ਨੇ ਸਰਾਣੇ ਵਗੈਰਾ ਸਾਰਿਆਂ ਦੇ ਕਵਰ ਤਾਰੇ ਹੋਏ ਸੀਗੇ। ਇਹ ਮੇਰੀ ਥੋੜੀ ਜਿਹੀ ਆਦਤ ਹੈ ਜੀ, ਜਿਹੜੀਆਂ ਆਪਣੇ ਪੁਰਾਣੀ ਚਾਦਰਾਂ ਹੁੰਦੀਆਂ ਉਹਨਾਂ ਦੇ ਮੈਂ ਜਿਹੜੇ ਸਰਾਣੇ ਹੁੰਦੇ ਉਹ ਵਧੀਆ ਹੀ ਹੁੰਦੇ ਤੇ ਮੈਂ ਡਬਲ ਡਬਲ ਕਰਕੇ ਉਹਨਾਂ ਨੂੰ ਚੜਾ ਲੈਂਦੀ ਹੁੰਦੀ ਹਾਂ। ਤੇ ਇਹਦਾ ਆਪਾਂ ਨੇ ਕਵਰ ਦਿੱਤਾ ਧੋ, ਇਹ ਵੀ ਹੈ, ਤੇ ਬਾਕੀ ਦੇ ਆਪਾਂ ਨੇ ਧੋ ਕੇ ਚਾਦਰਾਂ ਦਿੱਤੀਆਂ ਵਿਛਾ ਤੇ ਉਧਰਲੇ ਬੈੱਡ ਤੇ ਹੀ ਵਿਛਾਤੀਆਂ। ਤੇ ਹੁਣ ਆਪਾਂ ਜਾਵਾਂਗੇ ਜੀ ਬਾਜ਼ਾਰ। ਥੋੜਾ ਜਿਹਾ ਮੈਂ ਬਾਹਰ ਦਾ ਵਿਊ ਚੈੱਕ ਕਰਦੀ ਹਾਂ ਜੀ, ਕਦੋਂ ਕੁ ਬਾਰਿਸ਼ ਹਟਦੀ ਹੈ। ਤੇ ਕੱਪੜੇ ਵਗੈਰਾ ਗਰਮੈਸ਼ ਜੀ ਹੋ ਗਈ ਅੰਦਰ ਕਾਫੀ, ਮੇਰੇ ਖਿਆਲ ਤੇ ਇੱਕ ਪੱਖਾ ਲਾਉਣ ਨਾਲ ਹੀ ਸੁੱਕ ਜਾਣੇ ਬਾਕੀ ਤਾਂ ਕੱਪੜੇ। ਤੇ ਬਾਰਿਸ਼ ਵਗੈਰਾ ਹਟ ਨਹੀਂ ਸਕਦੀ, ਮੈਨੂੰ ਲੱਗਦੀ ਮੈਨੂੰ ਅੱਜ ਸਮਾਨ ਸ਼ਾਮ ਨੂੰ ਹੀ ਲੈਣ ਜਾਣਾ ਪਏਗਾ ਜੀ, ਕਿਉਂਕਿ ਗਣੇਸ਼ ਜੀ ਵੀ ਲੈ ਕੇ ਆਉਣੇ। ਉਸ ਤੋਂ ਪਹਿਲਾਂ ਮੈਂ ਥੋੜੀ ਜਿਹੀ ਸ਼ੋਪਿੰਗ ਪਹਿਲਾਂ ਕਰਨੀ ਹੈ ਜੀ, ਕਿਉਂਕਿ ਆਪਾਂ ਨੇ ਉਹਦੀ ਤਿਆਰੀ ਵਗੈਰਾ ਕਰਨੀ ਹੈ ਜੀ ਸਾਰੀ ਉਹ। ਤੇ ਗਣੇਸ਼ ਜੀ ਦੀ ਸਜਾਵਟ ਵਗੈਰਾ ਦਾ ਸਮਾਨ ਲੈ ਕੇ ਆਉਣਾ ਨੇ, ਤਾਂ ਕਰਕੇ। ਤੇ ਆਪਾਂ ਘਰ 'ਚ ਮੈਂ ਆਪਣੇ ਘਰ ਦੇ ਵਿੱਚ ਹੀ ਦੇਖਦੀ ਹਾਂ ਜੀ ਜੇ ਸਜਾਵਟ ਵਗੈਰਾ ਦਾ ਸਮਾਨ ਹੋਇਆ। ਤੇ ਲਓ ਜੀ, ਆਪਾਂ ਨੇ ਟੇਬਲ ਵਗੈਰਾ ਧੋ ਲਿਆ ਜੀ। ਇਹ ਅਸੀਂ ਯੂਜ਼ ਨਹੀਂ ਜੀ ਕਰਦੇ ਟੇਬਲ ਨੂੰ, ਇਹ ਅਸੀਂ ਸਾਫ਼ ਸੁਥਰਾ ਟੇਬਲ ਰੱਖਿਆ, ਇਹਦੇ ਤੇ ਕਦੇ ਕੁਝ ਨਹੀਂ ਜੀ ਰੱਖਿਆ। ਤੇ ਕਈ ਵਾਰ ਜੋਤ ਮਾਤਾ ਦੀ ਲਾਉਣੀ ਹੁੰਦੀ ਹੈ, ਬਾਬਾ ਜੀ ਦੀ ਲਾਉਣੀ ਹੁੰਦੀ, ਜਿਹੜੀ ਵੀ ਜੋਤ ਲਾਉਣੀ ਹੁੰਦੀ ਅਸੀਂ ਇਹਦੇ ਤੇ ਹੀ ਲਾਉਂਦੇ ਆ ਜੀ, ਤੇ ਆਰਾਮ ਨਾਲ ਜੋਤ ਚੱਲਦੀ ਰਹਿੰਦੀ ਹੈ। ਤੇ ਸਾਰੀ ਆਪਾਂ ਨੇ ਕਲੀਅਰੈਂਸ ਕਰਤੀ, ਇਹਦੇ ਵਿੱਚ ਆਪਾਂ ਜੋਤ ਲਾਵਾਂਗੇ ਜੀ। ਤੇ ਲਓ ਜੀ, ਪਹਿਲਾਂ ਆਪਾਂ ਸਮਾਨ ਦੇਖ ਲਈਏ ਕੀ ਕੀ ਹੈ ਜੀ। ਤੇ ਲਓ ਜੀ, ਇਹ ਲੜੀਆਂ ਵਗੈਰਾ ਆਪਣੇ ਕੋਲੇ ਘਰਾਂ ਪਈਆਂ ਸੀਗੀਆਂ ਤੇ ਇਹ ਵਾਲੀਆਂ ਲੜੀਆਂ ਪਈਆਂ ਨੇ, ਇਹ ਵੀ ਆਪਾਂ ਲਾਵਾਂਗੇ। ਤੇ ਇਹ ਵਾਲੀਆਂ ਪਈਆਂ ਤੇ ਇਹ ਵਾਲੀ ਸਜਾਵਟ ਦਾ ਸਮਾਨ ਪਿਆ ਜੀ। ਦੇਖਦੇ ਆ, ਸ਼ਾਇਦ ਫਿਰ ਮੈਂ ਸ਼ਾਮ ਨੂੰ ਜਦੋਂ ਬਾਬਾ ਜੀ ਨੂੰ ਲੈ ਕੇ ਆਵਾਂਗੇ ਅੱਜ ਸ਼ਾਮ ਨੂੰ, ਤੇ ਉਦੋਂ ਹੀ ਲੈ ਕੇ ਆਵਾਂ, ਕੀ ਪਤਾ ਹੈ ਜੀ, ਦੇਖਦੇ ਆ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਇੱਕ ਵਾਰੀ ਦਿਖਾਉਣੀ ਆਪਣੇ ਕੋਲ ਕੀ ਕੀ ਸਮਾਨ ਹੈ ਜੀ, ਤਾਂ ਕਿ ਆਪਾਂ ਡੈਕੋਰੇਟ ਕਰ ਦਈਏ ਜੀ। ਤੇ ਲਓ ਜੀ, ਇਹ ਵਾਲਾ ਸਮਾਨ ਹੈ ਜੀ। ਥੋੜੀ ਜਿਹੀ ਸਜਾਵਟ ਵਗੈਰਾ ਕਰਨੀ ਆਪਾਂ ਨੇ ਤੇ ਥੋੜਾ ਜਿਹਾ ਆਪਾਂ ਉਹਨਾਂ ਦੀ ਚੌਂਕੀ ਵਗੈਰਾ ਬਣਾ ਲਈਏ। ਉਸ ਤੋਂ ਬਾਅਦ ਫਿਰ ਆਪਾਂ ਇਹ ਲੜੀਆਂ ਤਾਂ ਆਪਾਂ ਹੋਰ ਵੀ ਬਾਅਦ 'ਚ ਵੀ ਲਾ ਲਾਂਗੇ ਡੈਕੋਰੇਸ਼ਨ ਦਾ ਸਮਾਨ, ਜੇ ਬਾਰਿਸ਼ ਨਾ ਹਟੀ ਤਾਂ ਫਿਰ ਬਾਰਿਸ਼ ਦੇ ਵਿੱਚ ਤਾਂ ਮੈਂ ਬਾਜ਼ਾਰ ਜਾਣਾ ਨਹੀਂ। ਤੇ ਇਹਨਾਂ ਨਾਲ ਹੀ ਆਪਾਂ ਸਜਾਵਟ ਕਰਦੇ ਹਾਂ ਤੇ ਦੇਖਦੇ ਹਾਂ ਜੀ ਹੁਣ।
ਤੇ ਲਓ ਜੀ, ਕਰੋ ਜੀ ਚੈੱਕ, ਮੀਂਹ ਪੈ ਰਿਹਾ ਬਹੁਤ ਜ਼ਿਆਦਾ। ਦੇਖੋ ਕਿੰਨੀ ਤੇਜ਼ ਬਾਰਿਸ਼ ਹੋਣ ਲੱਗ ਪਈ ਜੀ। ਸ਼ੁਕਰ ਹੈ ਆਪਾਂ ਬਾਜ਼ਾਰ ਨਹੀਂ ਗਏ। ਤੇ ਲਓ ਜੀ, ਇੱਧਰ ਦਾ ਵੀ ਦੇਖੋ, ਦੇਖੋ ਸਾਹਮਣੇ ਕਿੰਨਾ ਤੇਜ਼ ਮੀਂਹ ਪੈ ਰਿਹਾ ਹੈ ਜੀ। ਕਰੋ ਜੀ ਚੈੱਕ। ਤੇ ਇੱਧਰ ਆਪਣਾ ਪਰਨਾਲਾ ਦੇਖੋ ਜੀ ਕਿੱਦਾਂ ਚੱਲਦਾ, ਸਾਰੇ ਗਮਲੇ ਖੁਸ਼ ਹੋ ਗਏ, ਭਰ ਗਏ ਪਾਣੀ ਦੇ। ਤੇ ਲਓ ਜੀ, ਆਪਾਂ ਕਰਦੇ ਹਾਂ ਜੀ ਹੁਣ ਕੁਛ ਨਵਾਂ, ਉਹੀ ਸਾਰਾ ਕੁਛ। ਬੱਦਲ ਬਹੁਤ ਹੈ ਜੀ, ਭੋਰਾ ਵੀ ਮੀਂਹ ਹਟਣ ਵਾਲਾ ਨਹੀਂ ਹੈ। ਤੇ ਲਓ ਜੀ, ਬਾਰਿਸ਼ ਵਗੈਰਾ ਹਟ ਗਈ ਜੀ, ਸ਼ਾਮ ਦਾ ਟਾਈਮ ਹੋ ਗਿਆ ਰਾਤ ਦਾ। ਤੇ ਆਪਾਂ ਚੱਲ ਪਏ ਜੀ ਗਣੇਸ਼ ਮਹਾਰਾਜ ਨੂੰ ਲੈਣ ਵਾਸਤੇ ਜੀ। ਤੇ ਲਓ ਜੀ, ਬਾਰਿਸ਼ ਕਰਕੇ ਦੇਖੋ ਪਾਣੀ ਕਿੰਨਾ ਖੜਾ ਹੈ ਜੀ। ਤੇ ਇੱਧਰ ਸੜਕ ਤੇ ਹੈਗੀ ਟ੍ਰੈਫਿਕ ਜਾਮ ਲੱਗਿਆ ਹੋਇਆ ਹੈ ਜੀ। ਤੇ ਆਪਾਂ ਜਾਵਾਂਗੇ ਜੀ ਵਿੱਚ ਵਾਲੇ ਰੋਡ ਨੂੰ। ਦੇਖੋ ਜੀ ਕਿੰਨਾ ਬੁਰਾ ਹਾਲ ਹੈ ਤੇ ਸਾਰੀ ਸੜਕ ਪਾਣੀ ਨਾਲ ਉਹ ਹੋਈ ਪਈ ਹੈ ਜੀ, ਚਿੱਕੜ ਚਿੱਕੜ ਗਾਰਾ ਗਾਰਾ ਹੋਇਆ ਪਿਆ ਜੀ। ਤੇ ਆਪਾਂ ਲੈ ਕੇ ਆਵਾਂਗੇ ਸ਼ਾਰਟਕਟ, ਬੈਕ ਸਾਈਡ ਨੂੰ ਜਾਵਾਂਗੇ ਜੀ ਆਪਾਂ ਸ਼ਹਿਰ ਦੇ, ਕਿਉਂਕਿ ਸਾਨੂੰ ਸਾਡੇ ਸ਼ਹਿਰ ਦੇ ਕਈ ਰਸਤਿਆਂ ਦਾ ਪਤਾ ਹੈ ਜੀ ਵਿੱਚ ਵਿੱਚ ਨੂੰ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗਣੇਸ਼ ਮਹਾਰਾਜ ਨੂੰ ਲੈਣ ਵਾਸਤੇ, ਕਿਉਂਕਿ ਰਾਤ ਦਾ ਟਾਈਮ ਹੋ ਗਿਆ, ਜ਼ਿਆਦਾ ਹੋ ਗਿਆ ਟਾਈਮ, ਕਿਆ ਪਤਾ ਦੁਕਾਨਾਂ ਨਾ ਹੀ ਖੁੱਲ੍ਹੀਆਂ ਹੋਣ। ਦੇਖਦੇ ਹਾਂ ਜੀ ਬਾਜ਼ਾਰ ਦੇ ਵਿੱਚ ਜਾ ਕੇ ਕੀ ਬਣਦਾ ਹੈ ਜੀ। ਤੇ ਦੇਖੋ ਪਾਣੀ, ਸਾਰੀਆਂ ਸੜਕਾਂ ਭਰੀਆਂ ਪਈਆਂ ਨੇ ਜੀ। ਤੇ ਕੋਈ ਕੋਈ ਲੋਕ ਲੰਘ ਰਹੇ ਸੀਗੇ ਤੇ ਬਾਰਿਸ਼ ਕਰਕੇ ਅਸੀਂ ਵੀ ਹੌਲੀ ਹੌਲੀ ਜਾ ਰਹੇ ਸੀਗੇ। ਬਾਰਿਸ਼ ਥੋੜ੍ਹੀ ਥੋੜ੍ਹੀ ਹੋ ਵੀ ਰਹੀ ਸੀਗੀ ਤੇ ਵਿੱਚ ਵਿੱਚ। ਤੇ ਲਓ ਜੀ, ਹੁਣ ਆਪਾਂ ਚੱਲ ਪਏ ਜੀ, ਥੋੜ੍ਹਾ ਜਿਹਾ ਸੁੱਕੇ ਜਿਹੇ ਰੋਡ ਨੂੰ ਚੱਲਦੇ ਹਾਂ ਜੀ, ਥੋੜ੍ਹਾ ਜਿਹਾ ਦੂਜੀ ਸਾਈਡ ਨੂੰ ਚੱਲਦੇ ਹਾਂ ਜੀ, ਕਿਉਂਕਿ ਗਰਮੀ ਵੀ ਹੈ ਜੀ ਤੇ ਬਾਰਿਸ਼ ਵੀ ਹੈ ਤੇ ਗੰਦਾ ਜਿਹਾ ਲੱਗਦਾ ਥੋੜ੍ਹਾ ਜਿਹਾ, ਇਸ ਕਰਕੇ। ਤੇ ਨਹਾ ਧੋ ਕੇ ਤਾਂ ਆਪਾਂ ਘਰੋਂ ਚੱਲੇ ਸੀਗੇ, ਕਿਉਂਕਿ ਗਣੇਸ਼ ਜੀ ਨੂੰ ਨਹਾ ਧੋ ਕੇ ਸੁੱਚੇ ਕੱਪੜੇ ਪਾ ਕੇ ਫੇਰ ਹੀ ਲਿਆਉਣਾ ਬਿਹਤਰ ਮੰਨਿਆ ਜਾਂਦਾ ਹੈ ਜੀ। ਤੇ ਰਸਤੇ ਵਿੱਚ ਦੇਖਦੇ ਹਾਂ ਜੀ ਕਿੰਨੀ ਕੁ ਟ੍ਰੈਫਿਕ ਹੈ। ਤੇ ਜਾਮ ਵਗੈਰਾ ਲੱਗਿਆ ਹੋਣ ਕਰਕੇ ਜੀ ਅਸੀਂ ਗੱਡੀ ਬੈਕ ਸਾਈਡ ਤੇ ਲਾਤੀ ਜੀ, ਉੱਧਰਲੀ ਸਾਈਡ ਤੇ ਅਸੀਂ ਤੁਰ ਕੇ ਜਾ ਰਹੇ ਹਾਂ ਜੀ ਹੁਣ। ਤੇ ਲਓ ਜੀ ਦੇਖੋ, ਕੋਈ ਵੀ ਦੁਕਾਨ ਵਗੈਰਾ ਕੋਈ ਵੀ ਨਹੀਂ ਖੁੱਲ੍ਹੀ, ਕੋਈ ਕੋਈ ਖੁੱਲ੍ਹੀ ਹੋਈ ਹੈ ਜੀ। ਤੇ ਦੇਖਦੇ ਹਾਂ ਅੱਗੇ ਜਾ ਕੇ ਬਾਜ਼ਾਰ ਦੇ ਵਿੱਚ ਕੋਈ ਸ਼ੋਪ ਜੇ ਖੁੱਲ੍ਹੀ ਹੋਈ ਤਾਂ ਫਿਰ ਦੇਖਦੇ ਹਾਂ ਜੀ, ਨਹੀਂ ਤਾਂ ਫਿਰ ਸਵੇਰੇ ਲੈ ਕੇ ਜਾਵਾਂਗੇ। ਤੇ ਲਓ ਜੀ, ਫਾਈਨਲੀ ਸਾਨੂੰ ਇੱਕ ਸ਼ੋਪ ਮਿਲ ਗਈ ਸੀਗੀ ਤੇ ਉੱਥੋਂ ਆਪਾਂ ਗਣੇਸ਼ ਮਹਾਰਾਜ ਜੀ ਖਰੀਦ ਕੇ ਤੇ ਫਿਰ ਆਪਾਂ ਚੱਲਾਂਗੇ ਘਰ ਨੂੰ। ਤੇ ਫਟਾਫਟ ਥੋੜ੍ਹਾ ਜਿਹਾ ਇਹ ਦੁਕਾਨ ਬੰਦ ਕਰਨ ਲੱਗੇ ਸੀਗੇ ਤੇ ਕਾਫੀ ਗਾਹਕ ਆਉਣ ਕਰਕੇ ਇਹ ਵੀ ਫਿਰ ਥੋੜ੍ਹਾ ਜਿਹਾ ਰੁਕ ਗਏ ਜੀ। ਤੇ ਆਪਾਂ ਗਣੇਸ਼ ਜੀ ਨੂੰ ਤਿਆਰ ਵਗੈਰਾ ਕੀਤਾ, ਸਾਰੇ ਫੁੱਲ ਵਗੈਰਾ ਲਏ, ਜੋ ਜੋ ਸਮਾਨ ਲੈਣਾ ਸੀ ਸਾਰੇ ਆਪਾਂ ਨੇ ਇੱਕੋ ਸ਼ੋਪ ਤੇ ਆਪਾਂ ਨੂੰ ਸਾਰਾ ਕੁਛ ਹੀ ਮਿਲ ਗਿਆ ਜੀ। ਤੇ ਲਓ ਜੀ, ਆਪਾਂ ਚੱਲ ਪਏ ਜੀ ਘਰ ਨੂੰ। ਫਿਰ ਮੀਂਹ ਆ ਗਿਆ ਜੀ, ਰਾਤ ਦਾ ਟਾਈਮ ਹੈ ਜੀ ਇਹ। ਤੇ ਆਪਾਂ ਨੇ ਮਠਿਆਈ ਵਗੈਰਾ ਵੀ ਰਸਤੇ ਦੇ ਵਿੱਚ ਤੋਂ ਲੈਣੀ ਹੈ ਜੀ। ਤੇ ਜਾਮ ਅੱਗੇ ਪਰਲੀ ਸਾਈਡ ਸਾਈਡ ਤੇ ਫੇਰ ਜਾਮ ਹੈ ਜੀ। ਤੇ ਆਪਾਂ ਫੇਰ ਵਿੱਚ ਦੀ ਜਾਵਾਂਗੇ ਜੀ ਤੇ ਗਣੇਸ਼ ਮਹਾਰਾਜ ਨੂੰ ਘਰ ਨੂੰ ਲੈ ਕੇ ਆਵਾਂਗੇ ਜੀ। ਅੱਗੇ ਵਾਸਤੇ ਬਾਬਾ ਜੀ ਨੂੰ ਕਹਿਣਾ ਕਿ ਵੀ ਤੁਹਾਨੂੰ ਸੌਰੀ, ਆਪਾਂ ਦਿਨ ਵਿੱਚ ਲਿਆਏ ਕਰਾਂਗੇ ਜੀ, ਰਾਤ ਦਾ ਆਪਾਂ ਨੇ ਰੱਖਣਾ ਹੀ ਨਹੀਂ ਜੀ।
ਤੇ ਲਓ ਜੀ, ਹੁਣ ਆਪਾਂ ਲੈਂਦੇ ਆ ਜੀ ਮਠਿਆਈ, ਕੋਈ ਮਠਿਆਈ ਦੀ ਦੁਕਾਨ ਜੇ ਖੁੱਲੀ ਹੋਈ ਤਾਂ। ਅਸੀਂ ਥੋੜਾ ਜਿਹਾ ਜ਼ਿਆਦਾ ਲੇਟ ਹੋ ਗਏ ਸੀਗੇ ਇਸ ਕਰਕੇ, ਤੇ ਮਾੜੀ ਮੋਟੀ ਟ੍ਰੈਫਿਕ ਵੀ ਹੈ ਹੁਣ, ਤੇ ਜਾਮ ਵਾਲਾ ਰੋਡ ਜਿਹੜਾ ਉਹ ਸਾਰਾ ਹੀ ਜਾਮ ਪਿਆ ਜੀ ਉੱਧਰ। ਤੇ ਲਓ ਜੀ, ਹੁਣ ਆਪਾਂ ਲੈਂਦੇ ਆ ਜੀ ਮਠਿਆਈ। ਤੇ ਇੱਥੇ ਸਾਡੇ ਲੱਭੂ ਸਵੀਟਸ ਕਰਕੇ, ਤੇ ਅਸੀਂ ਫੋਨ ਕਰਕੇ ਪੁੱਛਿਆ, ਉਹ ਕਹਿੰਦੇ ਵੀ ਖੁੱਲੀ ਹੈ ਜੀ ਸ਼ਾਪ ਤੇ ਤੁਸੀਂ ਆ ਜਾਓ। ਤੇ ਲਓ ਜੀ, ਹੁਣ ਆਪਾਂ ਇੱਥੋਂ ਲੈਂਦੇ, ਆਪਾਂ ਨੇ ਮੋਦਕ ਲੈਣੇ ਸੀਗੇ, ਉਹ ਆਪਾਂ ਨੂੰ ਨਹੀਂ ਮਿਲੇ। ਤੇ ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਜੀ ਘਰੇ, ਤੇ ਆਪਾਂ ਗਣੇਸ਼ ਮਹਾਰਾਜ ਨੂੰ ਅੰਦਰ ਲੱਗੇ ਆ ਜੀ ਕਰਨ। ਤੇ ਵੀਡੀਓ ਦੇ ਵਿੱਚ ਬਣੇ ਰਹੋ ਤੇ ਸਾਰੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਆਪਣੀ ਵਿਸ਼ ਜ਼ਰੂਰ ਮੰਗਿਓ ਵੀਡੀਓ ਦੇ ਵਿੱਚ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ ਤੁਹਾਡਾ। ਤੇ ਇੱਕ ਮੇਰੀ ਰਿਕੁਐਸਟ ਹੈ ਜੀ, ਵੀਡੀਓ ਦੇਖਦੇ ਦੇਖਦੇ ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਕਰ ਦਿਆ ਕਰੋ ਜੀ, ਜੋ ਵੀ ਤੁਹਾਨੂੰ ਠੀਕ ਲੱਗਦਾ ਹੈ ਜੀ, ਕਿਸ ਤਰੀਕੇ ਦੇ ਨਾਲ ਲੱਗਦਾ ਹੈ ਉਹ ਮੈਨੂੰ ਤੁਸੀਂ ਜ਼ਰੂਰ ਲਿਖਿਆ ਕਰੋ। ਤੇ ਮਹਾਰਾਜ ਨੂੰ ਆਪਾਂ ਅੰਦਰ ਲਿਆਏ ਜੀ ਗਣੇਸ਼ ਜੀ ਨੂੰ, ਤੇ ਉਹਨਾਂ ਨੇ ਅਖਬਾਰ ਦੇ ਵਿੱਚ ਲਪੇਟ ਕੇ ਦਿੱਤਾ ਸੀਗਾ, ਤੇ ਆਪਾਂ ਨੇ ਉਹਨੂੰ ਮੂਰਤੀ ਨੂੰ ਦੁਬਾਰੇ ਹਿਲਾਉਣਾ ਨਹੀਂ ਜੀ ਹੈਗਾ, ਇਸ ਕਰਕੇ ਆਪਾਂ ਨੇ ਬਸ ਇੱਕ ਵਾਰ ਜਦ ਰਾਤ ਨੂੰ ਰੱਖ ਦੇਣੀ ਹੈ ਜੀ, ਤੇ ਫਿਰ ਆਪਾਂ ਨੇ ਇਹਨਾਂ ਨੂੰ ਦੁਬਾਰੇ ਚੱਕਣਾ ਨਹੀਂ ਜੀ। ਫਿਰ ਜਦ ਵਿਸਰਜਨ ਕਰਨਾ ਉਦੋਂ ਹੀ ਚੱਕਾਂਗੇ, ਤੇ ਆਪਾਂ ਇਹਨੂੰ ਢੱਕ ਕੇ ਰੱਖਾਂਗੇ ਜੀ ਇਸੇ ਤਰੀਕੇ ਦੇ ਨਾਲ। ਤੇ ਮੂੰਹ ਵਗੈਰਾ ਆਪਾਂ ਸਵੇਰੇ ਦਿਖਾਵਾਂਗੇ ਜੀ, ਜਦੋਂ ਆਪਾਂ ਇਹਨਾਂ ਦੀ ਆਗਮਨ ਕਰਾਂਗੇ ਜੀ ਤੇ ਆਰਤੀ ਤਾਰ ਕੇ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ, thank you.